ਮੇਰੇ ਨਾਲ ਦੇ ਕਈ ਮੁੰਡੇ ਮਰ ਚੁੱਕੇ ਆ।
ਮਰਨ ਦਾ ਕਾਰਨ?
ਕੁਝ ਲੋਕ ਡਰੱਗਸ ਦੇ ਕਾਰਨ ਮਰ ਗਏ, ਕੁਝ ਲੜਾਈਆਂ 'ਚ ਮਰ ਗਏ। ਇੱਕ ਮੇਰਾ ਦੋਸਤ ਹੈ, ਉਹ ਲੜਾਈਆਂ ਦੇ ਕਾਰਨ ਸ਼ਾਇਦ 9-10 ਸਾਲ ਹੋ ਚੁੱਕੇ ਕੋਮਾ 'ਚ ਪਿਆ। ਜਦ ਪੰਜਾਬ ਦੇ ਵਿੱਚ ਗੈਂਗ ਕਲਚਰ ਪਨਪ ਰਿਹਾ ਸੀਗਾ, ਗੰਨਾਂ ਦਾ ਇਨਫਲੂਐਂਸ ਵਧਣਾ ਸ਼ੁਰੂ ਹੋਇਆ ਸੀਗਾ, ਉਹ ਉਸ ਇਨਫਲੂਐਂਸ ਦੇ ਵਿੱਚ ਗੈਂਗ ਕਲਚਰ 'ਚ ਆ ਗਿਆ, ਉਹ ਅਲਟੀਮੇਟਲੀ encounter 'ਚ ਮਰ ਗਿਆ।
ਹੂੰ। ਵਧਣਾ ਸ਼ੁਰੂ ਹੋਇਆ। ਓਏ ਹੋਏ!
ਰਾਜਪੁਰੇ ਸਾਈਡ ਦਾ ਮੁੰਡਾ ਸੀਗਾ, ਬੜਾ ਵਧੀਆ ਦੋਸਤ ਸੀਗਾ। ਅੱਜ ਪਿੱਛੇ ਮੁੜ ਕੇ ਦੇਖਦਾ ਬਹੁਤ ਜ਼ਿਆਦਾ ਸ਼ਰਮਿੰਦਗੀ ਹੁੰਦੀ ਹੈ ਨਾ ਕਿ ਡੈਡੀ ਦਾ ਇੰਨਾ ਜ਼ਿਆਦਾ ਪੈਸਾ ਬਰਬਾਦ ਕਰਤਾ ਨਾ। ਕਈ ਕੋਠੀਆਂ, ਜਦ ਇਹ ਮੋਹਾਲੀ ਐਕਸਪੈਂਸ਼ਨ ਹੋ ਰਿਹਾ ਸੀਗਾ, ਕਈ ਕੋਠੀ, ਕਈ ਸ਼ੋਰੂਮ ਪਾ ਲੈਂਦੇ ਜਿੰਨਾ ਪੈਸਾ ਮੈਂ ਬਰਬਾਦ ਕਰਤਾ ਨਾ।
ਅੱਛਾ, ਉਦੋਂ ਸਵਰਨ ਦੇ ਮਨ ਦੇ ਵਿੱਚ ਅਕਸਰ ਚੱਲਦਾ ਕੀ ਹੁੰਦਾ ਸੀ? ਕਿਉਂਕਿ ਜਦ ਬੰਦਾ ਇੱਕ ਚੜ੍ਹਦੀ ਉਮਰ ਦੇ ਵਿੱਚ ਹੁੰਦਾ ਹੈ ਤਾਂ ਹਰ ਇੱਕ ਚੀਜ਼ ਉਸਨੂੰ ਪੋਜ਼ੀਟਿਵ ਲੱਗਦੀ ਹੈ, ਹਰ ਇੱਕ ਚੀਜ਼ ਨੂੰ ਉਹ ਪੋਜ਼ੀਟਿਵ ਵੇਖਦਾ ਹੈ, ਹਰ ਇੱਕ ਚੀਜ਼ ਉਹ ਉਸ ਤਰੀਕੇ ਦੀ ਦੇਖਣਾ ਚਾਹੁੰਦਾ ਹੈ ਜਾਂ ਸੋਚਦਾ ਹੈ ਵੀ ਜਿੱਦਾਂ ਮੈਂ ਸੋਚਦਾ ਅਗਲਾ ਵੀ ਉੱਦਾਂ ਹੀ ਸੋਚੇ। ਹਰ ਇੱਕ ਦੀ ਥਿੰਕਿੰਗ ਆਪਣੀ ਆਪਣੀ ਹੁੰਦੀ ਹੈ, ਪਰ ਉਹਦੇ ਮਨ ਦੇ ਵਿੱਚ ਹੁੰਦਾ ਵੀ ਜਿਵੇਂ ਦਾ ਮੈਂ ਆ ਦੁਨੀਆ ਵੀ ਉਵੇਂ ਦੀ ਹੋਵੇ, ਜੇ ਮੈਂ ਚੰਗਾ ਤਾਂ ਦੁਨੀਆ ਵੀ ਚੰਗੀ ਹੋਵੇ। ਇਹ ਇੱਦਾਂ ਮਨ ਦੇ ਵਿੱਚ ਥੋਟ ਪ੍ਰੋਸੈਸ ਚੱਲਦੇ ਰਹਿੰਦੇ ਨੇ, ਆਪਣੇ ਆਪ ਨਾਲ ਲੜਦਾ ਰਹਿੰਦਾ। ਤੁਹਾਡੇ ਮਨ ਦੇ ਵਿੱਚ ਉਦੋਂ ਪ੍ਰੋਸੈਸ ਕੀ ਚੱਲਦਾ ਹੁੰਦਾ ਸੀ ਜਾਂ ਕੀ ਆਈਡੀਆਜ਼ ਹੁੰਦੇ ਹੁੰਦੇ ਸੀ ਮਨ ਦੇ ਵਿੱਚ? ਵੈਸੇ ਬੈਠੇ ਖਿਆਲ ਕੀ ਆ ਜਾਂਦਾ ਹੁੰਦਾ ਸੀ?
ਲੱਗਦਾ ਹੁੰਦਾ ਸੀ ਕਿ ਬਸ ਆਹ ਅਸੀਂ ਉਹ ਠੀਕ ਹੈ, ਬਾਕੀ ਤਾਂ ਸਾਰੀ ਦੁਨੀਆ ਗਲਤ ਹੀ ਹੈ ਨਾ, ਸਾਰੀ ਦੁਨੀਆ ਤੇ ਪ੍ਰੋਬਲਮ ਹੋਣ ਲੱਗ ਜਾਂਦੀ ਸੀਗੀ, ਹੈ ਨਾ।
ਹੂੰ
ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਕੋਈ ਅੱਖ ਵੀ ਚੱਕੇ ਤਾਂ ਇਸ਼ੂ ਬਣ ਜਾਂਦਾ ਸੀ, ਇੱਦਾਂ ਹੁੰਦਾ ਸੀਗਾ ਨਾ।
ਹੂੰ ਹੂੰ
ਅਤੇ ਅੱਜ ਕੋਈ ਇਸ਼ੂ ਹੀ ਨਹੀਂ ਹੁੰਦਾ। ਉਸ ਟਾਈਮ ਬਹੁਤ ਜ਼ਿਆਦਾ ਭਟਕਾਵ ਦੇ ਵਿੱਚ ਰਹਿੰਦੇ ਸੀ ਅਸੀਂ, ਹੈ ਨਾ।
ਹੂੰ।
ਸ਼ੁਕਰ ਹੈ ਪਰਮਾਤਮਾ ਦਾ, ਉਹ ਦੌਰ ਨਿਕਲਿਆ, ਹੈ ਨਾ, ਰਸਤਾ ਮਿਲਿਆ। ਮੇਰੇ ਨਾਲ ਦੇ ਕਈ ਮੁੰਡੇ ਮਰ ਚੁੱਕੇ ਆ ਨਾ, ਕਈ ਮੁੰਡੇ ਮਰ ਚੁੱਕੇ ਆ ਛੇ ਅੱਡ ਅੱਡ ਰੀਜ਼ਨ ਕਰਕੇ, ਹੈ ਨਾ।
ਮਰਨ ਦਾ ਕਾਰਨ? ਜਿਵੇਂ ਕਿ?
ਜਿਵੇਂ ਕਿ ਮੈਂਨੇ ਅਲਟੀਮੇਟਲੀ ਕਿੱਥੇ ਲੈ ਕੇ ਜਾਣਾ ਹੈ, ਡਰੱਗਸ ਵੱਲ ਲੈ ਕੇ ਜਾਣਾ ਹੈ। ਕੁਛ ਲੋਕ ਡਰੱਗਸ ਦੇ ਕਾਰਨ ਮਰ ਗਏ, ਕੁਛ ਲੜਾਈਆਂ 'ਚ ਮਰ ਗਏ। ਇੱਕ ਮੇਰਾ ਦੋਸਤ ਹੈ, ਉਹ I think ਲੜਾਈਆਂ ਦੇ ਕਾਰਨ ਸ਼ਾਇਦ 9-10 ਸਾਲ ਹੋ ਚੁੱਕੇ ਕੋਮਾ 'ਚ ਪਿਆ। ਇਸ ਤਰ੍ਹਾਂ ਬਹੁਤ ਜ਼ਿਆਦਾ ਮਲਟੀਪਲ ਰੀਜ਼ਨਸ ਨੇ। 7-8 ਮੁੰਡੇ ਮੇਰੇ ਨਾਲ ਇਸ ਤਰ੍ਹਾਂ ਦੇ ਮਰ ਚੁੱਕੇ ਆ, ਖਾਸ ਦੋਸਤ ਸੀਗੇ।
ਜਿਹੜੇ ਤੁਹਾਡੇ ਖਾਸ ਸੀਗੇ, ਕੁਝ ਮਰ ਗਏ, ਕੁਝ ਨਸ਼ੇ ਕਰਕੇ ਤੇ ਕੁਝ ਕੋਮਾ 'ਚ ਪਿਆ।
ਇੱਕ ਇਹ ਹਾਂ, ਇੱਕ ਮੁੰਡਾ ਮੇਰੇ ਨਾਲ ਹੁੰਦਾ ਸੀ, ਬਹੁਤ ਹੀ ਜ਼ਿਆਦਾ ਚੰਗਾ ਦੋਸਤ ਸੀਗਾ।
ਹਾਂ।
ਆਸਟ੍ਰੇਲੀਆ ਵੀ ਗਿਆ, ਮੁੜ ਕੇ ਅਮਰੀਕਾ ਵੀ 3 ਮਹੀਨੇ ਲਾ ਕੇ ਫਿਰ ਵਾਪਿਸ ਆਇਆ।
ਅੱਛਾ।
ਅਲਟੀਮੇਟਲੀ ਜਦ ਪੰਜਾਬ ਦੇ ਵਿੱਚ ਗੈਂਗ ਕਲਚਰ ਪਨਪ ਰਿਹਾ ਸੀਗਾ, ਗੰਨਾਂ ਦਾ ਇਨਫਲੂਐਂਸ ਵਧਣਾ ਸ਼ੁਰੂ ਹੋਇਆ ਸੀਗਾ, ਉਹ ਉਸ ਇਨਫਲੂਐਂਸ ਦੇ ਵਿੱਚ ਗੈਂਗ ਕਲਚਰ 'ਚ ਆ ਗਿਆ, ਉਹ ਅਲਟੀਮੇਟਲੀ encounter 'ਚ ਮਰ ਗਿਆ।
ਹੂੰ। ਵਧਣਾ ਸ਼ੁਰੂ ਹੋਇਆ। ਓਏ ਹੋਏ!
ਰਾਜਪੁਰੇ ਸਾਈਡ ਦਾ ਮੁੰਡਾ ਸੀਗਾ, ਬੜਾ ਵਧੀਆ ਦੋਸਤ ਸੀਗਾ।
encounter 'ਚ ਮਾਰਤਾ।
ਹਾਂ, ਇਹ ਸ਼ੁਰੂਆਤੀ ਦੌਰ ਹੈ ਜਦ ਪੰਜਾਬ ਦੇ ਵਿੱਚ ਗਨ ਕਲਚਰ ਬਣਨਾ ਸ਼ੁਰੂ ਹੋਇਆ। ਇਹ ਉਸ ਟਾਈਮ ਦੀ ਗੱਲਾਂ ਨੇ।
ਵਾਹਿਗੁਰੂ।
ਮਤਲਬ ਬਾਈ ਤੁਸੀਂ, ਮੈਂ ਤਾਂ ਫਿਰ ਤੁਸੀਂ ਤਾਂ ਉਹ ਚੀਜ਼ ਪੂਰੀ ਤਰੀਕੇ ਨਾਲ ਦੇਖੀ ਹੈ ਕਿ ਕਿਵੇਂ ਪੰਜਾਬ ਦੇ ਵਿੱਚ ਉਹ ਕਲਚਰ ਆਇਆ, ਕਿਵੇਂ ਪੰਜਾਬ ਦੇ ਵਿੱਚ ਗੈਂਗਸਟਰਵਾਦ ਵਧਿਆ।
ਹਾਂ, ਇਹ ਚੀਜ਼ਾਂ ਤਾਂ ਯੂਪੀ ਬਿਹਾਰ 'ਚ ਹੁੰਦੀਆਂ ਹੁੰਦੀਆਂ ਸੀ, ਇੱਥੇ ਨਹੀਂ ਸੀਗੀਆਂ। ਇੱਥੇ ਤਾਂ ਲੜਾਈਆਂ ਸਿਰਫ ਕਿਆ ਹੁੰਦਾ ਸੀ, ਡੰਡੇ ਨਾਲ ਹੋ ਗਈ ਜਾਂ ਫਿਰ ਕਿਰਪਾਨਾਂ ਨਾਲ ਹੋ ਗਈ, ਕਿਰਪਾਨਾਂ ਨਾਲ ਹੋ ਗਈਆਂ ਨਾ, ਹੱਥ ਹੱਥ ਹੁੱਥ ਵੱਢ ਹੋ ਗਿਆ, ਸਿਰ ਫਟ ਗਿਆ, ਪੰਜ ਸੱਤ ਟਾਂਕੇ ਲੱਗ ਗਏ।
ਹਾਂ, ਮਾੜਾ ਮੋਟਾ ਹੱਥੋਂ ਪਾਈ ਹੋ ਗਏ। ਹੂੰ
ਗਨ ਕਲਚਰ ਨਹੀਂ ਸੀਗਾ। ਇੱਥੇ ਤਾਂ ਹੁਣ ਮਾੜੀ ਜਿਹੀ ਗੱਲ ਹੋ ਜਾਏ ਪਤਾ ਨਹੀਂ ਚੱਲਦਾ, ਕੱਟੇ ਇੰਨੇ ਜ਼ਿਆਦਾ ਆ ਚੁੱਕੇ ਨੇ। ਮੈਂ ਤੁਹਾਨੂੰ ਸੱਚੀ ਦੱਸਾਂ, ਹਫ਼ਤੇ ਪਹਿਲਾਂ ਇੱਥੇ ASI ਦੇ ਮੁੰਡੇ ਦੀ ਲੜਾਈ ਹੋਈ ਔਰ ASI ਸਾਡੇ ਕੋਲ ਆਇਆ ਕਿ ਮੇਰੇ ਮੁੰਡੇ ਦਾ ਕੰਪਰੋਮਾਈਜ਼ ਕਰਾ ਦਿਓ, ਕਿਉਂਕਿ ਜੋ ਉਹਦੇ ਫਾਦਰ ਸਾਹਿਬ ਸੀਗੇ ਦੂਜੇ ਪਾਰਟੀ ਦੇ ਮੁੰਡੇ ਦੇ, ਉਹ ਸਾਡੇ ਕੋਲ ਸੇਵਾ 'ਚ ਆਉਂਦੇ ਹੁੰਦੇ ਸੀਗੇ।
ਹੂੰ ਅੱਛਾ।
ਅਤੇ ASI ਹੈ ਨਾ, ਕਹਿ ਰਿਹਾ ਆ ਕੇ ਕਿ ਮੇਰਾ ਕੰਪਰੋਮਾਈਜ਼ ਕਰਾ ਦਿਓ। ਅਤੇ ਮੈਂ ਪੁੱਛਿਆ, ਮੈਂ ਕਿਹਾ ਭਾਈ ਤੁਸੀਂ ਇੱਦਾਂ ਕਿਉਂ ਕਹਿ ਰਹੇ ਹੋ ਨਾ, ਤੁਸੀਂ ਤਾਂ ਆਪ ASI ਚੱਕ ਕੇ ਦੋ ਚਾਰ ਪਟੇ ਫੇਰੋਗੇ, ਓਕੇ ਓਕੇ ਹੋ ਜਾਊਗਾ।
ਤੁਸੀਂ ਤਾਂ police ਦੇ ਵਿੱਚ ਹੋ
ਕਹਿੰਦਾ ਨਹੀਂ ਅੱਜ ਫੇਰ ਦੂੰਗਾ, ਲੇਕਿਨ ਕਹਿੰਦਾ ਜਿਹੜੇ ਲੋਕ ਆਏ, ਕਹਿੰਦਾ 2-2 ਹਜ਼ਾਰ ਨੂੰ, 3-3 2,500-2,500 ਨੂੰ ਕੱਟੇ ਅਵੇਲੇਬਲ ਨੇ, 20-20 ਸਾਲ ਦੇ ਮੁੰਡੇ ਨੇ ਕਦ ਮੇਰੇ ਮੁੰਡੇ ਨੂੰ ਮਾਰਦੇ ਪਤਾ ਹੀ ਨਹੀਂ ਚੱਲਣਾ।
ਬਾਈ।
ਇਹ ਪੰਜਾਬ police ਦਾ ASI ਕਹਿ ਰਿਹਾ।
ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ,
ਹਾਲਾਤ ਇੰਨੇ ਖਰਾਬ ਨੇ।
ਤੁਸੀਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ ਬਾਈ। ਇਹ ਸੱਚੀ ਅੱਜ ਦੇ ਹਾਲਾਤ ਨੇ ਬਾਈ, ਇਹ ਨਹੀਂ ਪਤਾ ਕਿਹੜਾ ਬੰਦਾ ਕੀ ਚੱਕੀ ਫਿਰਦਾ ਜੇਬ 'ਚ।
ਹੂੰ ਹਾਂ, ਕੁਛ ਨਹੀਂ ਪਤਾ ਚੱਲ ਰਿਹਾ। ਹੂੰ।
ਤੁਸੀਂ ਬਾਈ ਜਿਵੇਂ ਤੁਸੀਂ ਉਹ ਦੌਰ ਦੇਖਿਆ ਜਿਸ ਦੇ ਵਿੱਚ ਤੁਸੀਂ ਵੀ ਇੱਕ ਟਾਈਮ 'ਤੇ ਇਨਵੋਲਵ ਸੀਗੇ, ਇੱਕ ਮੋੜਾ ਪਿਆ ਵੀ ਤੁਸੀਂ ਉਸ ਚੀਜ਼ 'ਚੋਂ ਬਾਹਰ ਨਿਕਲੇ ਆਏ।
ਜੀ।
ਅੱਛਾ, ਉਹ ਟਾਈਮ ਦੇ ਵਿੱਚ ਨਾ ਖਰਚਾ ਨਹੀਂ ਬੰਦਾ ਦੇਖਦਾ ਹੁੰਦਾ, ਕਿੰਨਾ ਖਰਚਾ ਹੋ ਗਿਆ, ਕਿੰਨੇ ਜੇਬ 'ਚ ਪੈਸੇ, ਬਸ ਐਂ ਹੁੰਦਾ ਵੀ ਪੈਸੇ ਹੈਗੇ ਨੇ, ਤੂੰ ਚੱਕ ਦੇ ਫੱਟੇ, ਕੋਈ ਗੱਲ ਨਹੀਂ, ਆਹ ਵੀ ਲੈ ਲਾ, ਆਹ ਵੀ ਲੈ ਲਾ, ਆਹ ਵੀ ਲੈ ਲਾ।
ਜੀ ਬਿਲਕੁਲ।
ਫਿਰ ਉਦੋਂ ਸ਼ੋਪਿੰਗ ਸ਼ੂਪਿੰਗ, ਕੱਪੜੇ ਕੁੱਪੜਿਆਂ 'ਤੇ ਕਿੰਨਾ ਕੁ ਪੈਸਾ ਲਾਉਂਦੇ ਹੁੰਦੇ ਸੀਗੇ?
ਡੈਡੀ ਤੋਂ ਹੀ ਲੈਂਦੇ ਸੀਗੇ ਉਹ। ਅੱਜ ਪਿੱਛੇ ਮੁੜ ਕੇ ਦੇਖਦਾ ਬਹੁਤ ਜ਼ਿਆਦਾ ਸ਼ਰਮਿੰਦਗੀ ਹੁੰਦੀ ਹੈ ਨਾ ਕਿ ਡੈਡੀ ਦਾ ਇੰਨਾ ਜ਼ਿਆਦਾ ਪੈਸਾ ਬਰਬਾਦ ਕਰਤਾ ਨਾ। ਕਈ ਕੋਠੀਆਂ, ਜਦ ਇਹ ਮੋਹਾਲੀ ਐਕਸਪੈਂਸ਼ਨ ਹੋ ਰਿਹਾ ਸੀਗਾ, ਕਿੰਨੇ ਕਈ ਕੋਠੀ, ਕਈ ਸ਼ੋਰੂਮ ਪਾ ਲੈਂਦੇ, ਜਿੰਨਾ ਪੈਸਾ ਮੈਂ ਬਰਬਾਦ ਕਰਤਾ ਨਾ।
ਉਈਓ।
ਉਹੀਓ ਬਸ। ਚਲੋ ਸ਼ੁਕਰ ਹੈ ਪਰਮਾਤਮਾ ਨੇ ਅੱਜ ਵੀ ਕਾਫੀ ਮਲਟੀਪਲ ਪ੍ਰੋਪਰਟੀਜ਼ ਡੈਡੀ ਨੇ ਦਿੱਤੀਆਂ ਹੋਈਆਂ, ਰੂਰਲ ਔਰ ਅਰਬਨ ਹੈ ਨਾ। ਬਟ ਇਹ ਤਿੰਨ ਚਾਰ ਗੁਣੀ ਹੁੰਦੀਆਂ ਜੇ ਮੈਂ ਉਹ ਪੈਸਾ ਬਰਬਾਦ ਨਾ ਕੀਤਾ ਹੁੰਦਾ ਨਾ। ਮੇਰੇ ਨਾਲ ਦੇ ਉਸ ਦੌਰ ਦੇ ਵਿੱਚ ਕੁਛ ਮੁੰਡੇ ਸ਼ਾਇਦ ਮੇਰੇ ਤੋਂ ਜੂਨੀਅਰ ਹੀ ਸੀਗੇ, ਉਹ ਟਾਈਮ ਸਿਰ ਅਕਲ ਕਰ ਗਏ ਜਦ ਮੋਹਾਲੀ, ਗ੍ਰੇਟਰ ਮੋਹਾਲੀ ਬਣ ਰਿਹਾ ਸੀਗਾ।
ਅੱਛਾ,
ਹਾਂ, ਉਹਨਾਂ ਨੇ ਮਲਟੀਪਲ ਕਮਰਸ਼ੀਅਲ ਸ਼ੋਰੂਮਸ ਵਗੈਰਾ ਲੈ ਲਏ, ਪਾ ਲਏ ਉਹਨਾਂ ਨੇ, ਬਣਾ ਲਏ ਹੈ ਨਾ।
ਲੈ ਲੈ, ਦਿਮਾਗ ਕੰਮ ਕਰ ਗਿਆ।
ਦਿਮਾਗ ਟਾਈਮ ਸਿਰ ਕੰਮ ਕਰ ਗਿਆ। ਮੈਂ ਲੇਟ ਆਪਣੀ ਹਊਮੇ ਤੋਂ ਬਾਹਰ ਨਿਕਲਿਆ ਨਾ।
ਕਿੰਨਾ ਟਾਈਮ ਲੱਗ ਗਿਆ ਬਾਈ ਫਿਰ ਉਸ ਟਾਈਮ ਪੀਰੀਅਡ ਦੇ ਵਿੱਚ ਕਿੰਨਾ ਟਾਈਮ ਆਪਣੇ ਆਪ ਨੂੰ ਰੱਖਿਆ ਉਹ ਫੂੰ ਫਾਂ ਵਾਲੇ ਚੱਕਰ 'ਚ?
15 ਕੁ ਸਾਲ।
15 ਕੁ ਸਾਲ।
ਪੂਰੀ ਬਰਬਾਦੀ।
ਘਰਦਿਆਂ ਦੀ ਸੁਣਦੇ ਹੁੰਦੇ ਸੀ ਕਿ ਘਰਦਿਆਂ ਨਾਲ ਕਲੇਸ਼ ਚੱਲਦਾ ਹੁੰਦਾ ਸੀਗਾ?
ਕਲੇਸ਼ ਨਹੀਂ, ਫੈਮਿਲੀ ਮੈਨ ਤਾਂ ਮੈਂ ਸੀਗਾ ਸ਼ੁਰੂ ਤੋਂ, ਘਰਦਿਆਂ 'ਤੇ ਟਾਈਮ ਦਿੰਦਾ ਸੀਗਾ, ਬਟ ਜਿਵੇਂ ਨਿਕਲ ਜਾਣਾ ਫਿਰ ਹਫ਼ਤਾ ਹਫ਼ਤਾ ਮੁੜਨਾ ਨਹੀਂ ਘਰੇ, ਹੈ ਨਾ।
ਹੂੰ ਹੂੰ ਪਤਾ ਹੁੰਦਾ ਸੀ ਵੀ ਕਿੱਥੇ ਗਿਆ?
ਇਹ ਮੋਬਾਈਲ ਫੋਨ ਦਾ ਜ਼ਮਾਨਾ ਨਹੀਂ ਸੀਗਾ, ਬਸ ਸ਼ੁਰੂ ਹੋਇਆ ਸੀ ਮੋਬਾਈਲ ਫੋਨ।
ਹਾਂ,
ਮੈਨੂੰ ਯਾਦ ਹੈ ਉਸ ਟਾਈਮ ਮੇਰੇ ਖਿਆਲ ਨਾਲ ਡੈਡੀ ਨੇ 30-35 ਹਜ਼ਾਰ ਦਾ ਛੋਟਾ ਜਿਹਾ ਫੋਨ ਲੈ ਕੇ ਦਿੱਤਾ ਸੀਗਾ, ਠੀਕ ਹੈ ਨਾ।
ਛੋਟਾ ਜਿਹਾ ਫੋਨ ਆਉਂਦਾ ਹੁੰਦਾ ਸੀ। ਹਾਂ,
ਇਹ ਚੀਜ਼ ਦੇਖੀਆਂ ਨੇ, ਹੈ ਨਾ, ਘਰਦਿਆਂ ਦਾ ਬਹੁਤ ਖਰਚਾ, ਬਹੁਤ ਜ਼ਿਆਦਾ ਪੈਸਾ ਖਰਾਬ ਕੀਤਾ।
ਮੈਂ ਇੱਕ ਪਹਿਲਾਂ ਵੀ ਆਪਾਂ ਮੁਲਾਕਾਤ ਕੀਤੀ ਸੀ, ਤੁਸੀਂ ਦੱਸਿਆ ਸੀ, ਜ਼ਿਕਰ ਕਰਦੇ ਹੁੰਦੇ ਸੀਗੇ ਵੀ ਤੁਸੀਂ ਵੀ ਜਦ ਕੱਪੜੇ ਲੈਣ ਜਾਂਦੇ ਸੀ ਵੀ ਤੁਸੀਂ ਇਹ ਨਹੀਂ ਸੀ ਦੇਖਦੇ ਵੀ ਕਿੰਨੇ ਦਾ, ਕਿੰਨੀ ਮਹਿੰਗੀ ਹੈ, ਕਿੰਨਾ ਕੁਛ ਹੈ, ਵੀ ਬਸ ਚੱਕ ਲੈਣਾ, ਵੀ ਲੱਖਾਂ ਦੇ ਹਿਸਾਬ ਦੇ ਵਿੱਚ ਵੀ ਤੁਸੀਂ ਖਰਚਾ ਕੀਤਾ ਕੱਪੜਿਆਂ 'ਤੇ।
ਬਸ ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਕਹਿ ਰਹੇ ਸੀ ਕਿ ਵਰਤਣਾ ਨਹੀਂ ਵਰਤਣਾ ਨਾ, ਬਸ ਲੈ ਲੈ ਕੇ ਇਕੱਠਾ ਕਰੀ ਜਾਣਾ।
ਹਾਂ ਹਾਂ।
ਮੂਰਖਤਾ ਖਤਮ ਹੀ ਨਹੀਂ ਹੁੰਦੀ ਸੀਗੀ, ਉਹ ਮੂਰਖਤਾ ਖਤਮ ਹੀ ਨਹੀਂ ਹੁੰਦੀ ਸੀਗੀ।